Fridge 'ਚ ਰੱਖਣ ਨਾਲ ਖਰਾਬ ਹੋ ਜਾਂਦੀ ਹੈ ਸ਼ਰਾਬ। Freezer 'ਚ ਰੱਖ ਕੇ ਵੀ ਕਿਉਂ ਨਹੀਂ ਜੰਮਦੀ ਸ਼ਰਾਬ? ਇਹਨਾਂ ਸਵਾਲਾਂ ਦੇ ਜਵਾਬ ਉਡਾ ਦੇਣਗੇ ਤੁਹਾਡੇ ਹੋਸ਼। ਸ਼ਰਾਬ ਪੀਣਾ ਜਾਂ ਕੋਈ ਵੀ ਨਸ਼ਾ ਕਰਨਾ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ ਹੈ। ਅਸੀਂ ਇਸ ਚੀਜ਼ ਨੂੰ ਵਧਾਵਾ ਨਹੀਂ ਦਿੰਦੇ ਤੇ ਚਾਹੁੰਦੇ ਹਾਂ ਕਿ ਜੇਕਰ ਕਿਸੇ ਨੂੰ ਅਜਿਹੀ ਕੋਈ ਆਦਤ ਹੈ, ਉਸ ਨੂੰ ਕੋਸ਼ਿਸ਼ ਕਰੋ ਘਟਾ ਦਿਓ, ਜੇ ਹੋ ਸਕੇ ਤਾਂ ਛੱਡ ਦਿਓ। ਪਰ ਜਿਹੜੇ ਲੋਕ ਸ਼ਰਾਬ ਪੀਣ ਦੇ ਸ਼ੌਕੀਨ ਨੇ, ਉਹ ਜਾਣਦੇ ਨੇ ਕਿ ਸ਼ਰਾਬ ਜਦੋਂ ਪੀਂਦੇ ਨੇ, ਕਈ ਲੋਕ ਸੋਡੇ 'ਚ ਪੀਂਦੇ ਨੇ, ਕਈ ਲੋਕ ਕੁਝ ਪਾਣੀ ਮਿਕਸ ਕਰਕੇ ਪੀਂਦੇ ਨੇ, ਕਈ ਬਰਫ਼ ਪਾ ਕੇ ਪੀਂਦੇ ਨੇ। ਪਰ ਬਹੁਤ ਸਾਰੇ ਸਵਾਲ ਲੋਕਾਂ ਦੇ ਮਨ ਦੇ ਵਿੱਚ ਹੁੰਦੇ ਨੇ ਕਿ ਸ਼ਰਾਬ ਬਰਫ਼ ਦੇ ਵਿੱਚ ਪਾ ਕੇ ਤਾਂ ਪੀਂਦੇ ਆ, ਪਰ ਸ਼ਰਾਬ ਨੂੰ Freezer 'ਚ ਰੱਖੀਏ ਤਾਂ ਸ਼ਰਾਬ ਜੰਮਦੀ ਕਿਉਂ ਨਹੀਂ ਹੈ? Freezer ਦੇ ਵਿੱਚ ਕਾਫੀ ਸਮਾਂ ਜੋ ਹੈ ਸ਼ਰਾਬ ਪਈ ਰਵੇ ਚਾਹੇ ਤਾਂ ਬੋਤਲ ਬਾਹਰੋਂ ਠੰਡੀ ਹੋ ਜਾਂਦੀ ਹੈ, ਪਰ ਅੰਦਰੋਂ ਲਿਕੁਇਡ ਹੀ ਨਿਕਲਦੀ, ਭਾਵੇਂ ਵਾਈਨ ਹੋਵੇ ਭਾਵੇਂ ਕੋਈ ਵੀ ਸ਼ਰਾਬ ਹੋਵੇ। ਅਜਿਹਾ ਕਿਵੇਂ ਹੋ ਸਕਦਾ? ਤਾਂ ਇੱਕ ਸਵਾਲ ਇਹ ਵੀ ਉੱਠਦਾ ਕਿ ਜੇਕਰ ਸ਼ਰਾਬ ਨੂੰ ਅਸੀਂ Fridge ਦੇ ਵਿੱਚ ਰੱਖਦੇ ਹਾਂ ਤਾਂ ਕੀ ਸ਼ਰਾਬ ਖਰਾਬ ਹੋ ਜਾਂਦੀ ਹੈ? ਤਾਂ ਜਿਹੜੇ ਲੋਕ ਸ਼ੌਕੀਨ ਨੇ, ਉਹਨਾਂ ਦੇ ਕੋਲ ਸਟਾਕ ਵੀ ਕਾਫੀ ਪਿਆ ਹੁੰਦਾ ਸ਼ਰਾਬ ਦਾ, ਅਲੱਗ-ਅਲੱਗ ਤਰ੍ਹਾਂ ਦੀ ਸ਼ਰਾਬ ਉਹਨਾਂ ਨੇ ਰੱਖੀ ਹੁੰਦੀ ਹੈ, ਤਾਂ ਉਹ ਉਸ ਨੂੰ ਕਿਵੇਂ ਸਟੋਰ ਕਰਕੇ ਰੱਖਦੇ ਨੇ? ਉਹ ਸ਼ਰਾਬ ਨੂੰ ਜੇ ਚਾਹਣ ਤਾਂ Fridge 'ਚ ਰੱਖ ਦਿੰਦੇ ਨੇ, ਜ਼ਿਆਦਾਤਰ ਬੋਤਲਾਂ ਨੂੰ ਬਾਹਰ ਰੱਖਿਆ ਜਾਂਦਾ ਨਾਰਮਲ ਟੈਂਪਰੇਚਰ ਤੇ। ਪਰ ਇਹ ਸਾਰੇ ਜੋ ਸਵਾਲ ਨੇ, ਇਹਨਾਂ ਦੇ ਜਵਾਬ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ। ਸ਼ਰਾਬ ਸਿਹਤ ਦੇ ਲਈ ਨੁਕਸਾਨਦਾਇਕ ਹੁੰਦੀ ਹੈ, ਇਸ ਦੇ ਬਾਵਜੂਦ ਲੋਕ ਇਸ ਨੂੰ ਪੀਣਾ ਨਹੀਂ ਛੱਡਦੇ, ਜਿਸ ਕਰਕੇ ਜਿਹੜੇ ਲੋਕ ਸ਼ਰਾਬ ਪੀਣ ਦੇ ਸ਼ੌਕੀਨ ਹੁੰਦੇ ਨੇ, ਉਹ ਸ਼ਰਾਬ ਦੀ ਚੰਗੀ ਕਲੈਕਸ਼ਨ ਆਪਣੇ ਘਰ ਦੇ ਵਿੱਚ ਰੱਖਦੇ ਨੇ। ਹਾਲਾਂਕਿ ਤੁਸੀਂ ਦੇਖਿਆ ਹੋਵੇਗਾ ਕਿ ਸ਼ਰਾਬ ਨੂੰ ਫਰੀਜ਼ ਕਰਨ ਦੀ ਬਜਾਏ ਬਾਹਰ ਰੱਖਿਆ ਜਾਂਦਾ ਤੇ ਸ਼ਰਾਬ ਕਦੇ ਵੀ ਖਰਾਬ ਨਹੀਂ ਹੁੰਦੀ, ਜਦੋਂ ਕਿ ਲੋਕ ਇਸ ਦੇ ਵਿੱਚ ਬਰਫ਼ ਮਿਲਾ ਕੇ ਪੀਣਾ ਪਸੰਦ ਕਰਦੇ ਨੇ। ਅਜਿਹੇ ਦੇ ਵਿੱਚ ਸਵਾਲ ਇਹ ਉੱਠਦਾ ਕਿ ਸ਼ਰਾਬ ਨੂੰ Freezer 'ਚ ਰੱਖ ਕੇ ਠੰਡਾ ਕਿਉਂ ਨਹੀਂ ਕੀਤਾ ਜਾ ਸਕਦਾ ਅਤੇ ਸ਼ਰਾਬ Freezer ਦੇ ਵਿੱਚ ਰੱਖਣ ਤੋਂ ਬਾਅਦ ਵੀ ਫਰੀਜ਼ ਕਿਉਂ ਨਹੀਂ ਹੋ ਜਾਂਦੀ, ਜਾਂ Fridge ਦੇ ਵਿੱਚ ਰੱਖਣ ਦੇ ਨਾਲ ਸ਼ਰਾਬ ਖਰਾਬ ਹੋ ਜਾਂਦੀ ਹੈ? ਸੋ ਇਹ ਜਿੰਨੇ ਵੀ ਸਵਾਲ ਨੇ, ਉਹਨਾਂ ਦੇ ਜਵਾਬ ਤੁਹਾਨੂੰ ਦੱਸਦੇ ਹਾਂ। ਦੱਸ ਦਈਏ ਕਿ ਇਸ ਦਾ ਜਵਾਬ ਹੈ ਨਹੀਂ। ਜੇਕਰ Fridge ਦੇ ਵਿੱਚ ਸ਼ਰਾਬ ਨੂੰ ਰੱਖਿਆ ਜਾਵੇ ਤਾਂ ਸ਼ਰਾਬ ਖਰਾਬ ਨਹੀਂ ਹੁੰਦੀ। ਹਾਲਾਂਕਿ ਇਸ ਦੇ ਸਵਾਦ ਦੇ ਵਿੱਚ ਕੁਝ ਫਰਕ ਹੋ ਸਕਦਾ ਹੈ। ਜੇਕਰ ਤੁਸੀਂ ਸ਼ਰਾਬ ਨੂੰ Freezer 'ਚ ਰੱਖ ਕੇ ਠੰਡਾ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਇਹ ਇੱਛਾ ਸਾਧਾਰਨ Freezer 'ਚ ਪੂਰੀ ਨਹੀਂ ਹੋ ਸਕਦੀ, ਯਾਨੀ ਤੁਸੀਂ ਆਪਣੇ ਘਰ ਦੇ ਵਿੱਚ ਸ਼ਰਾਬ ਨੂੰ ਕਦੇ ਵੀ ਫਰੀਜ਼ ਯਾਨੀ ਜਮਾ ਨਹੀਂ ਸਕਦੇ, ਕਿਉਂਕਿ ਘਰਾਂ ਦੇ ਵਿੱਚ ਮੌਜੂਦ Fridge ਦੇ ਵਿੱਚ ਸ਼ਰਾਬ ਨੂੰ ਸਟੋਰ ਕਰਨਾ ਬਿਲਕੁਲ ਵੀ ਸੰਭਵ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਆਮ Freezer ਦੇ ਵਿੱਚ ਸ਼ਰਾਬ ਨੂੰ ਫਰੀਜ਼ ਨਹੀਂ ਕੀਤਾ ਜਾ ਸਕਦਾ, ਪਰ ਅਜਿਹਾ ਨਹੀਂ ਹੈ ਕਿ ਸ਼ਰਾਬ ਜਾਂ ਐਲਕੋਹਲ ਨੂੰ ਬਿਲਕੁਲ ਵੀ ਫਰੀਜ਼ ਨਹੀਂ ਕੀਤਾ ਜਾ ਸਕਦਾ, ਪਰ ਇਸ ਦਾ ਫਰੀਜ਼ਿੰਗ ਪੁਆਇੰਟ ਤੁਹਾਡੇ Freezer ਜਾਂ ਚਿਲਰ ਤੋਂ ਬਹੁਤ ਜ਼ਿਆਦਾ ਘੱਟ ਹੈ।
ਅਲਕੋਹਲ ਨੂੰ ਫ੍ਰੀਜ਼ ਕਰਨ ਦੇ ਲਈ ਲੋੜੀਂਦਾ ਤਾਪਮਾਨ ਇੰਨਾ ਘੱਟ ਹੈ ਕਿ ਘਰ ਦੇ ਫ੍ਰੀਜ਼ਰ ਦੇ ਵਿੱਚ ਅਜਿਹਾ ਹੋਣ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਸ਼ਰਾਬ ਦੇ ਨਾ ਜੰਮਣ ਦਾ ਕਾਰਨ ਇਹ ਹੈ ਕਿ ਇਸ ਦੇ ਵਿੱਚ ਮੌਜੂਦ ਇਥੇਨੋਲ ਦਾ ਫ੍ਰੀਜ਼ਿੰਗ ਪੁਆਇੰਟ ਇੰਨਾ ਘੱਟ ਹੈ ਕਿ ਬੋਤਲ ਨੂੰ ਕਦੇ ਵੀ ਠੰਡਾ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਇਹ ਅਲਕੋਹਲ ਦੀ ਮਾਤਰਾ ਦੇ ਅਨੁਸਾਰ ਬਦਲਦਾ ਹੈ। ਅਸਲ ਦੇ ਵਿੱਚ ਅਲਕੋਹਲ ਦਾ ਫ੍ਰੀਜ਼ਿੰਗ ਪੁਆਇੰਟ ਮਾਈਨਸ ਇੱਕ ਸੌ ਚੌਦਾਂ ਡਿਗਰੀ ਸੈਂਟੀਗ੍ਰੇਡ ਹੈ। ਸ਼ਰਾਬ ਨੂੰ ਫ੍ਰੀਜ਼ ਕਰਨ ਦੇ ਲਈ ਮਾਈਨਸ ਇੱਕ ਸੌ ਚੌਦਾਂ ਡਿਗਰੀ ਸੈਂਟੀਗ੍ਰੇਡ ਜਾਂ ਇਸ ਤੋਂ ਘੱਟ ਤਾਪਮਾਨ ਦੀ ਲੋੜ ਹੁੰਦੀ ਹੈ। ਇਸ ਦੇ ਨਾਲ ਹੀ ਕਿਸੇ ਵੀ ਘਰੇਲੂ Fridge ਦੇ ਵਿੱਚ ਮਾਈਨਸ ਇੱਕ ਸੌ ਚੌਦਾਂ ਡਿਗਰੀ ਦੀ ਸਮਰੱਥਾ ਨਹੀਂ ਹੈ। ਇਹੀ ਕਾਰਨ ਹੈ ਕਿ Freezer 'ਚ ਰੱਖਣ ਤੇ ਵੀ ਵਾਈਨ ਜਾਂ ਸ਼ਰਾਬ ਨਹੀਂ ਜੰਮਦੀ। ਹਾਲਾਂਕਿ ਇਹ Fridge ਦੇ ਵਿੱਚ ਠੰਡਾ ਜ਼ਰੂਰ ਹੋ ਜਾਂਦਾ ਹੈ, ਪਰ ਇਸ ਨੂੰ ਘਰ ਦੀ Fridge ਜਾਂ ਚਿਲਰ ਦੇ ਵਿੱਚ ਨਹੀਂ ਜਮਾਇਆ ਜਾ ਸਕਦਾ।